ਦਰਅਸਲ ਭਾਖੜਾ ਡੈਮ ਦਾ ਨਿਰਮਾਣ ਕਾਰਜ ਉੱਨੀ ਸੌ ਅੜਤਾਲੀ 'ਚ ਸ਼ੁਰੂ ਹੋਇਆ ਸੀ ਅਤੇ ਇਹ ਕੰਮ ਉੱਨੀ ਸੌ ਤਰੇਹਠ ਤੱਕ ਚੱਲਿਆ ਸੀ। ਭਾਖੜਾ ਡੈਮ ਦੀ ਉਸਾਰੀ ਇੰਜੀਨੀਅਰ ਐਮ ਐਚ ਸਲੋਕਮ ਦੀ ਅਗਵਾਈ ਹੇਠ ਹੋਈ ਸੀ, ਜਿਸ 'ਚ ਤੀਹ ਵਿਦੇਸ਼ੀ ਮਾਹਰਾਂ, ਤਿੰਨ ਸੌ ਭਾਰਤੀ ਇੰਜੀਨੀਅਰਾਂ, ਤੇਰਾਂ ਹਜ਼ਾਰ ਮਜ਼ਦੂਰਾਂ ਨੇ ਦਿਨ ਰਾਤ ਕੰਮ ਕੀਤਾ ਸੀ। ਭਾਖੜਾ ਡੈਮ ਦੇ ਨਿਰਮਾਣ ਸਮੇਂ ਇਹ ਰੇਲ ਨੂੰ ਮਜ਼ਦੂਰਾਂ ਤੇ ਸਮਾਨ ਦੀ ਢੁਆਈ ਲਈ ਸ਼ੁਰੂ ਕੀਤਾ ਗਿਆ ਸੀ। ਅੱਜਕੱਲ੍ਹ ਭਾਖੜਾ ਡੈਮ 'ਚ ਕੰਮ ਕਰਦੇ ਸਰਕਾਰੀ ਮੁਲਾਜ਼ਮ, ਸੈਲਾਨੀ, ਰਾਹ 'ਚ ਪੈਂਦੇ ਪਿੰਡਾਂ ਦੇ ਲੋਕਾਂ ਲਈ ਇਹ ਰੇਲ ਵਰਦਾਨ ਹੈ। ਇਹ ਲੋਕ ਬਿਨਾਂ ਪੈਸੇ ਖਰਚਿਆਂ ਯਾਤਰਾ ਹੀ ਨਹੀਂ ਕਰਦੇ, ਸਗੋਂ ਆਪਣੇ ਸਮਾਨ ਦੀ ਢੋਆ ਢੁਆਈ ਲਈ ਵੀ ਇਸ ਰੇਲ ਤੇ ਹੀ ਨਿਰਭਰ ਨੇ। ਇਹ ਰੇਲ ਨੰਗਲ ਤੋਂ ਸਵੇਰੇ ਸੱਤ ਪੰਜ ਤੇ ਚੱਲਦੀ ਹੈ ਅਤੇ ਸਵੇਰੇ ਨੌ ਵਜੇ ਵਾਪਸ ਪਰਤ ਆਉਂਦੀ ਹੈ ਅਤੇ ਦੁਪਹਿਰ ਤਿੰਨ ਪੰਜ ਤੇ ਚੱਲ ਕੇ ਦੋ ਘੰਟੇ ਬਾਅਦ ਸ਼ਾਮ ਪੰਜ ਵਜੇ ਨੰਗਲ ਪਰਤ ਆਉਂਦੀ ਹੈ। ਰਸਤੇ 'ਚ ਗੱਡੀ ਪੰਜ ਥਾਵਾਂ ਲੇਬਰ ਹਟਸ, ਦਬੇਟਾ, ਬਰਮਲਾ, ਨੈਲਾ, ਉਲਿੰਡਾ 'ਚ ਰੁਕਦੀ ਹੈ। ਬਰਮਲਾ Punjab ਹਿਮਾਚਲ ਸਰਹੱਦ ਤੇ ਸਥਿਤ Punjab ਦਾ ਹੀ ਪਿੰਡ ਹੈ, ਜਦੋਂ ਕਿ ਨੈਲਾ ਤੇ ਉਲਿੰਡਾ ਪਿੰਡ ਜ਼ਿਲ੍ਹਾ ਬਿਲਾਸਪੁਰ ਹਿਮਾਚਲ ਪ੍ਰਦੇਸ਼ 'ਚ ਪੈਂਦੇ ਨੇ। ਹੁਣ ਤੁਹਾਨੂੰ ਦੱਸਾਂਗੇ ਇਸ ਰੇਲ ਗੱਡੀ ਦੀ ਦਿਲਚਸਪ ਜਾਣਕਾਰੀ। ਨੰਗਲ ਭਾਖੜਾ ਰੇਲ ਨੈਟਵਰਕ ਦਾ ਸਰਵੇਖਣ ਉੱਨੀ ਸੌ ਛਿਆਲੀ 'ਚ ਹੋਇਆ ਸੀ ਅਤੇ ਸਿਗਨਲ ਸਿਸਟਮ ਉੱਨੀ ਸੌ ਚੁਰੰਜਾ 'ਚ ਸਥਾਪਿਤ ਹੋਇਆ। ਰੇਲ ਲਾਈਨ ਦੀ ਕੁੱਲ ਲੰਬਾਈ ਸਤਾਈ ਇਸ਼ਾਰੀਆ ਛੱਤੀ ਕਿਲੋਮੀਟਰ ਹੈ। ਇਸ ਰੇਲ ਨੈਟਵਰਕ ਦਾ ਅਹਿਮ ਹਿੱਸਾ ਹਨ ਦੋ ਹੋਰਸ ਸ਼ੂ ਸ਼ੇਪ ਸੁਰੰਗਾਂ, ਜਿਨ੍ਹਾਂ 'ਚੋਂ ਇੱਕ ਨੈਲਾ 'ਚ ਅਤੇ ਦੂਜੇ ਖੱਬੇ ਪਾਸੇ 'ਚ ਸਥਿਤ ਅਮਰੀਕਨ ਪਾਵਰ ਹਾਊਸ ਲਾਗੇ ਪੈਂਦੀ ਹੈ। ਬੇਸ਼ੱਕ ਇਸ ਰੇਲ ਗੱਡੀ 'ਚ ਕੋਈ ਚੈੱਕਰ ਨਹੀਂ ਹੁੰਦਾ, ਪਰ ਫਿਰ ਵੀ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਇਸ 'ਚ ਕੋਈ ਸਮਾਜ ਵਿਰੋਧੀ ਅਨਸਰ ਦਾਖਲ ਨਾ ਹੋਵੇ। ਪ੍ਰੋਜੈਕਟ ਸੁਰੱਖਿਆ ਅਮਲੇ ਦੇ ਇੱਕ ਦੋ ਜਵਾਨ ਹਰ ਰੋਜ਼ ਇਸ ਰੇਲ ਨਾਲ ਭੇਜੇ ਜਾਂਦੇ ਨੇ। ਉਸ ਵੇਲੇ ਇਸ ਰੇਲ ਗੱਡੀ 'ਚ ਸਫ਼ਰ ਕਰਨਾ ਹੋਰ ਵੀ ਦਿਲਚਸਪ ਹੋ ਜਾਂਦਾ ਹੈ ਜਦੋਂ ਇਹ ਨੈਲਾ ਸਥਿਤ ਅੱਧਾ ਕਿਲੋਮੀਟਰ ਲੰਬੀ ਸੁਰੰਗ 'ਚੋਂ ਗੁਜ਼ਰਦੀ ਹੈ। ਇਹ ਰੇਲ ਕਦੇ ਵੀ ਦੁਰਘਟਨਾ ਦਾ ਸ਼ਿਕਾਰ ਨਹੀਂ ਹੋਈ ਹੈ। ਰਾਖਵਾਂਕਰਨ ਵਿਰੋਧੀ ਅੰਦੋਲਨ ਦੌਰਾਨ ਇਸ ਨੂੰ ਵਿਦਿਆਰਥੀਆਂ ਨੇ ਬਿਨਾਂ ਨੁਕਸਾਨ ਪਹੁੰਚਾਏ ਰੋਕਿਆ ਸੀ। ਰੇਲ ਇੰਜਨ ਚੱਲ ਤਾਂ ਰਹੇ ਨੇ, ਪਰ ਸਮੇਂ ਦੀ ਮੰਗ ਹੈ ਕਿ ਇਸ ਰੇਲ ਨੈਟਵਰਕ ਦਾ ਹੀ ਨਵੀਨੀਕਰਨ ਹੋਵੇ। ਰੇਲ ਟਰੈਕ ਵੀ ਧਿਆਨ ਮੰਗਦਾ ਹੈ। ਹਾਲਾਂਕਿ ਖੁਸ਼ੀ ਦੀ ਗੱਲ ਹੈ ਕਿ ਭਾਖੜਾ ਰੇਲਵੇ ਦੇ ਨੰਗਲ ਸਟੇਸ਼ਨ ਤੇ ਨਵਾਂ ਪਲੇਟਫਾਰਮ ਬਣ ਰਿਹਾ ਹੈ, ਬਾਕੀ ਸਟੇਸ਼ਨਾਂ ਤੇ ਵੀ ਪਲੇਟਫਾਰਮ ਬਣਨੇ ਨੇ।
ਇਸ ਰੇਲ ਗੱਡੀ ਦੀ ਸਭ ਤੋਂ ਵੱਡੀ ਖਾਸੀਅਤ ਵੀ ਹੁਣ ਤੁਹਾਨੂੰ ਦੱਸ ਦਿੰਦੇ ਹਾਂ। ਇਹ ਰੇਲ ਗੱਡੀ ਗਾਰਡ ਦੀ ਹਰੀ ਝੰਡੀ ਨਾਲ ਘੱਟ ਬਲਕਿ ਚਾਲਕ ਦੀ ਮਰਜ਼ੀ ਨਾਲ ਜ਼ਿਆਦਾ ਚੱਲਦੀ ਹੈ। ਚਾਲਕ ਆਪਣੇ ਅੱਗੇ ਲੱਗੇ ਹੋਏ ਵਿਸ਼ੇਸ਼ ਕਿਸਮ ਦੇ ਸ਼ੀਸ਼ਿਆਂ 'ਚੋਂ ਸਾਹਮਣੇ ਦੇਖਦਾ ਰਹਿੰਦਾ ਹੈ ਅਤੇ ਜਦੋਂ ਉਸ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਸਭ ਕੁਝ ਠੀਕ ਹੈ ਤਾਂ ਉਹ ਗੱਡੀ ਅੱਗੇ ਤੋਰਦਾ ਹੈ। ਇੱਥੋਂ ਤੱਕ ਕਿ ਜੇ ਲਾਈਨ ਤੇ ਕੋਈ ਪਸ਼ੂ ਵੀ ਆ ਜਾਵੇ ਤਾਂ ਵੀ ਰੇਲ ਦੀ ਰਫ਼ਤਾਰ ਮੱਠੀ ਕਰ ਦਿੱਤੀ ਜਾਂਦੀ ਹੈ। ਇਸ ਰੇਲ ਦੀ ਆਪਣੀ ਹੀ ਇੱਕ ਵੱਖਰੀ ਪਛਾਣ ਹੈ। ਇਸ ਦੇ ਨਾਲ ਹੀ ਰੇਲ 'ਚ ਇੱਕ ਡੱਬਾ ਭਗਤਾਂ ਦਾ ਵੀ ਹੈ। ਇਸ ਡੱਬੇ 'ਚ ਬੈਠਣ ਵਾਲੇ ਧਾਰਮਿਕ ਗੀਤ ਗਾਉਂਦੇ ਨੇ। ਜਿਸ ਦੌਰ 'ਚ ਕਰਮਚਾਰੀ ਜ਼ਿਆਦਾ ਸਨ, ਉਸ ਦੌਰ 'ਚ ਇਸ ਡੱਬੇ ਦੀ ਸ਼ਾਨ ਦੇਖਣ ਵਾਲੀ ਸੀ। ਹਿੰਦੂ ਸਿੱਖ ਬਕਾਇਦਾ ਢੋਲਕੀ, ਚਿਮਟੇ ਨਾਲ ਭਜਨ ਬੰਦਗੀ ਕਰਦੇ ਸਨ। ਇਸ ਡੱਬੇ 'ਚ ਅੱਜ ਵੀ ਅਗਰਬੱਤੀ ਦੀ ਮਹਿਕ ਤੁਹਾਡਾ ਸਵਾਗਤ ਕਰਦੀ ਹੈ। ਇੰਨਾ ਹੀ ਨਹੀਂ, ਇਸ ਰੇਲ 'ਚ ਇਸਤਰੀਆਂ ਦਾ ਡੱਬਾ ਵੀ ਵੱਖਰਾ ਲਗਾਇਆ ਗਿਆ ਹੈ। ਭਾਖੜਾ ਬਿਆਸ ਪ੍ਰਬੰਧਨ ਬੋਰਡ ਦੇ ਕਰਮਯੋਗੀ ਨਿਗਰਾਨ ਇੰਜੀਨੀਅਰ ਕੇ ਕੇ ਸੂਦ ਨੇ ਸਰਕਾਰ ਨੂੰ ਇੱਕ ਵਿਸ਼ੇਸ਼ ਰੇਲ ਡੱਬਾ ਤਿਆਰ ਕਰਨ ਦੀ ਯੋਜਨਾ ਭੇਜੀ ਹੈ। ਇਸ ਨੂੰ ਚੱਲਦਾ ਫਿਰਦਾ ਅਜਾਇਬ ਘਰ ਬਣਾਇਆ ਜਾਵੇਗਾ, ਜਿਸ 'ਚ ਭਾਖੜਾ ਨੰਗਲ ਪ੍ਰੋਜੈਕਟ ਦਾ ਗੌਰਵਮਈ ਇਤਿਹਾਸ ਹੋਵੇਗਾ। ਅੱਜ ਦਾ ਭਾਖੜਾ ਨੰਗਲ ਰੇਲ ਦਾ ਸਫ਼ਰ ਇੱਥੇ ਖਤਮ ਹੁੰਦਾ ਹੈ। Bureau report.